ਸਮਝੌਤਾ ਜਿਹੜੇ ਵੀ ਕਹਿ ਰਹੇ ਨੇ ਜਾਂ ਆਹ ਪੇਜ ਆ ਇੱਕ ਇਹਨਾਂ ਨੇ ਪਾਇਆ ਹੋਇਆ ਵੀ ਇਹਨਾਂ ਦਾ ਸਮਝੌਤਾ ਹੋ ਗਿਆ ਆਪਸ ਦੇ ਵਿੱਚ, ਇਹ ਸਾਡਾ ਪੇਜ ਨਹੀਂ ਹੈਗਾ, ਨਾ ਕੋਈ ਇਦਾਂ ਦੀ ਗੱਲ ਹੈ। ਅੱਜ 9 ਦਿਨਾਂ ਬਾਅਦ ਜ਼ਮਾਨਤ ਹੋਈ ਹੈ ਤੇ 9 ਦਿਨਾਂ ਬਾਅਦ ਮੈਂ ਘਰ ਚੱਲਿਆ। ਵਿੱਚ ਇੱਕ ਅੱਧਾ ਦਿਨ ਚੋਰੀ ਛਿਪੇ ਗਿਆ ਹੋਊਂਗਾ, 9 ਦਿਨ ਬਾਅਦ ਅੱਜ ਘਰੇ ਚੱਲਿਆ। ਕੋਈ ਇਹਨਾਂ ਨਾਲ ਸਮਝੌਤਾ ਨਹੀਂ, ਜੋ ਕਾਨੂੰਨੀ ਕਾਰਵਾਈ ਚੱਲ ਰਹੀ ਹੈ, ਅਸੀਂ ਵੀਡੀਓ ਨਹੀਂ ਖੇਡਣਾ। ਜੀ ਤਾਂ ਮੈਂ ਉਹਨਾਂ ਤੋਂ ਵੈਸੇ ਵੀ ਮਾਫੀ ਮੰਗੀ, ਇੱਕ ਅੱਧੇ ਦਿਨ 'ਚ ਮੈਂ ਮਿਲਣ ਵੀ ਜਾਊਂਗਾ ਤੇ ਮੈਂ ਹੁਣ ਵੀ ਰਿਗਰੈਟ ਫੀਲ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਪਿਛਲੇ 20-25 ਦਿਨਾਂ ਤੋਂ ਜੋ ਵੀ ਹੋ ਰਿਹਾ ਹੈ, ਪ੍ਰਸ਼ਾਸਨ ਵੱਲੋਂ ਸਾਨੂੰ ਸਟ੍ਰਿਕਟ ਇਹ ਸੀ ਵੀ ਚੁੱਪ ਕਰਕੇ ਰਹਿਣਾ, ਆਪਣਾ ਕੁਝ ਨਹੀਂ ਪਾਉਣਾ ਉਹਦੇ ਤੇ। ਪਰ ਕੱਲ ਇੱਕ ਆਡੀਓ ਵਾਇਰਲ ਕੀਤੀ ਗਈ ਹੈ ਜਿਸ 'ਚ ਲੱਗ ਰਿਹਾ ਵੀ ਜਿਹਨਾਂ ਬੰਦਿਆਂ ਨੇ ਮੇਰਾ ਸਾਥ ਦਿੱਤਾ ਉਹਨਾਂ ਦੇ ਮੈਂ ਖਿਲਾਫ ਬੋਲ ਰਿਹਾ। ਇਹ ਐਡਿਟ ਕੀਤੀ ਗਈ ਹੋਈ ਹੈ, ਮੇਰੇ ਕੋਲ ਓਰੀਜਨਲ ਵੀ ਇਹਦੀ ਆਡੀਓ ਪਈ ਹੈ। ਤੇ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਬੰਦਿਆਂ ਨੇ ਉਸ ਟਾਈਮ ਮੇਰਾ ਸਾਥ ਦਿੱਤਾ, ਜਦੋਂ ਮੇਰਾ ਸਾਥ ਕਿਸੇ ਨੇ ਨਹੀਂ ਦਿੱਤਾ ਹੈਗਾ, ਉਹ ਬੰਦਿਆਂ ਦੇ ਮੈਂ ਖਿਲਾਫ ਕਿਸ ਤਰ੍ਹਾਂ ਹੋ ਸਕਦਾ ਵਾਂ? ਬਾਕੀ ਮੈਂ ਬਾਬਾ ਜੀ ਨਾਲ ਗੱਲ ਕਰੀ ਹੈ ਫੋਨ ਕਰਕੇ, ਠੀਕ ਹੈ, ਮਾਫੀ ਵੀ ਮੰਗੀ ਹੈ ਵੀ ਜੇ ਕੁਝ ਉਹਨਾਂ ਦੇ ਮਨ ਨੂੰ ਠੇਸ ਪਹੁੰਚੀ ਹੈ ਜਾਂ ਕੁਝ ਐਦਾਂ। ਸਮਝੌਤਾ ਜਿਹੜੇ ਵੀ ਕਹਿ ਰਹੇ ਨੇ ਜਾਂ ਆਹ ਪੇਜ ਆ ਇੱਕ ਇਹਨਾਂ ਨੇ ਪਾਇਆ ਹੋਇਆ ਵੀ ਇਹਨਾਂ ਦਾ ਸਮਝੌਤਾ ਹੋ ਗਿਆ ਆਪਸ ਦੇ ਵਿੱਚ, ਇਹ ਸਾਡਾ ਪੇਜ ਨਹੀਂ ਹੈਗਾ, ਨਾ ਕੋਈ ਇਦਾਂ ਦੀ ਗੱਲ ਹੈ। ਅੱਜ 9 ਦਿਨਾਂ ਬਾਅਦ ਜ਼ਮਾਨਤ ਹੋਈ ਹੈ ਤੇ 9 ਦਿਨਾਂ ਬਾਅਦ ਮੈਂ ਘਰ ਚੱਲਿਆ। ਵਿੱਚ ਇੱਕ ਅੱਧਾ ਦਿਨ ਚੋਰੀ ਛਿਪੇ ਗਿਆ ਹੋਊਂਗਾ, 9 ਦਿਨ ਬਾਅਦ ਅੱਜ ਘਰੇ ਚੱਲਿਆ। ਐਡੀਟਿੰਗ ਕਰਨ ਦੇ ਬੰਦੇ ਇੰਨੇ ਕੁ ਮਾਹਿਰ ਨੇ, ਯਾਨੀ ਕਿ ਐਡੀਟਿੰਗ ਕਰ ਕਰਕੇ ਸਾਡੇ ਤੇ ਦਰਖਾਸਤਾਂ ਦਿੱਤੀਆਂ ਹੋਈਆਂ ਨੇ, ਠੀਕ ਹੈ। ਸੋ ਕੋਈ ਇਹਨਾਂ ਨਾਲ ਸਮਝੌਤਾ ਨਹੀਂ, ਜੋ ਕਾਨੂੰਨੀ ਕਾਰਵਾਈ ਚੱਲ ਰਹੀ ਹੈ, ਅਸੀਂ ਵੀਡੀਓ ਨਹੀਂ ਖੇਡਣਾ। ਜੇ ਫਿਰ ਵੀ ਜਾਣੇ ਅਣਜਾਣੇ ਦੇ ਵਿੱਚ ਮੱਖੂ ਸਾਹਿਬ ਦੇ ਸ਼ਾਨ ਨੂੰ ਕੁਝ ਠੇਸ ਪਹੁੰਚੀ ਹੈ ਤਾਂ ਮੈਂ ਉਹਨਾਂ ਤੋਂ ਵੈਸੇ ਵੀ ਮਾਫੀ ਮੰਗੀ, ਇੱਕ ਅੱਧੇ ਦਿਨ 'ਚ ਮੈਂ ਮਿਲਣ ਵੀ ਜਾਊਂਗਾ। ਤੇ ਮੈਂ ਹੁਣ ਵੀ ਰਿਗਰੈਟ ਫੀਲ ਕਰਦਾ। ਜਿਹੜੇ ਬੰਦੇ ਨੇ ਪੈਸੇ ਮੰਗੇ ਉਹ ਮੰਗੇ ਆ। ਮੱਖੂ ਸਾਹਿਬ ਨੇ ਸਾਡੇ ਤੋਂ ਕੀ ਮੰਗਣਾ? ਉਹਨਾਂ ਕੋਲ ਪਹਿਲਾਂ ਹੀ ਸਾਡੇ ਤੋਂ 5 ਗੁਣਾ ਚੀਜ਼ਾਂ ਹੈਗੀਆਂ ਤੇ ਉਹਨਾਂ ਨੇ ਸਾਡੀ ਸਪੋਰਟ ਹੀ ਕੀਤੀ ਹੈ। ਇਹ ਸਾਨੂੰ ਤੋੜਨ ਦੀ ਸਾਜ਼ਿਸ਼ ਹੈ, ਕਾਨੂੰਨੀ ਕਾਰਵਾਈ ਚੱਲ ਰਹੀ ਹੈ, ਜੋ ਵੀ ਹੋਇਆ, ਠੀਕ ਹੈ। ਤੇ ਸਾਰਿਆਂ ਨੂੰ ਬੇਨਤੀ ਇਹ ਹੈ ਵੀ ਬਹੁਤ ਔਖਾ ਟਾਈਮ ਹੈ, ਬਾਈ ਬਣ ਕੇ ਮੈਨੂੰ ਜੋ ਮਰਜ਼ੀ ਕਹੋ, ਘਰਦਿਆਂ ਨੂੰ ਮੈਸੇਜ ਜਾਂ ਕੁਛ ਇੱਦਾਂ ਦੀਆਂ ਗੱਲਾਂ ਨਾ ਕਰੋ। ਬੇਨਤੀ ਹੈ, ਮਾੜਾ ਚੰਗਾ ਟਾਈਮ ਹਰੇਕ ਤੇ ਆਉਂਦਾ ਰਹਿੰਦਾ।